ਅੱਜ ਪੰਜਾਬੀ ਪੂਰੀ ਦੁਨੀਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਨੂੰ ਯਾਦ ਕਰਦੇ ਨੇ। ਪੰਜਾਬੀ ਨਹੀਂ ਕਰਦੇ, ਹੋਰ ਵੀ ਲੋਕ ਕਰਦੇ ਨੇ। ਪਰ ਕੀ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨੂੰ ਕਿਸੇ ਪੰਜਾਬੀ ਨੇ ਸਾਂਭਿਆ? ਜਿਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਉਜਾੜਿਆ ਜਾਂਦਾ, ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਦਾ ਰਾਜ ਭਾਗ ਸੀਗਾ, ਹਰੀ ਕਾਇਮ ਸੀ, ਉਹਨਾਂ ਦਾ ਰਾਜ ਭਾਗ ਨਹੀਂ ਉਜੜਿਆ। ਸੱਤ ਵਿਰਾਸਤਾਂ ਦੇ ਰਾਜਿਆਂ ਦਾ ਰਾਜ ਭਾਗ ਨਹੀਂ ਉਜੜਿਆ। ਸਿਰਫ ਜੇ ਉਜੜਿਆ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਉਜੜਿਆ। ਉਹ ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ ਆਪਣਾ ਰਾਜ ਭਾਗ ਚਲਾਉਂਦੇ ਰਹੇ ਨੇ, ਪਟਿਆਲੇ ਵਾਲੇ ਤੇ ਸੱਤ ਵਿਰਾਸਤਾਂ ਦੇ ਰਾਜੇ ਉਹ ਲੱਗੇ ਰਹੇ ਨੇ, ਪਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਉਹਨਾਂ ਨੇ ਉਜਾੜਤਾ ਬੜੇ ਤਰੀਕੇ ਦੇ ਨਾਲ। ਤਰੀਕੇ ਨਾਲ ਤੁਹਾਨੂੰ ਪਤਾ ਹੀ ਆ ਕਿ ਹਰੀ ਸਿੰਘ ਨਲੂਏ ਦੀ ਸਭ ਤੋਂ ਪਹਿਲਾਂ ਮੌਤ ਕੀਤੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ, ਉਸ ਸਮੇਂ ਹਰੀ ਸਿੰਘ ਨਲੂਏ ਨੂੰ ਘੇਰਾ ਪਵਾਤਾ। ਘੇਰਾ ਪਵਾ ਕੇ ਪਟਿਆਲੇ ਵਾਲਿਆਂ ਦੀ ਫੌਜ ਨੇ, ਜਿਹੜੀ ਪਟਿਆਲੇ ਵਾਲਿਆਂ ਦੀ ਗੁੰਡਾ ਫੌਜ ਸੀ, ਉਹਨਾਂ ਨੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਹਰੀ ਸਿੰਘ ਨਲੂਏ ਦੇ, ਉਹਨੂੰ ਸ਼ਹੀਦ ਕਰਕੇ ਰੱਖ ਦਿੱਤਾ। ਉਸ ਤੋਂ ਬਾਅਦ ਮਜੀਠੀਏ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਹੀ ਨੇੜੇ ਸੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦੇ ਦਿੱਤੀ, ਖਤਮ ਕਰਤਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਆ ਗਈ ਹੁਣ ਬੱਚਿਆਂ ਤੇ ਗੱਲ। ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਜਿਹੜੇ ਜੀ ਸੀ, ਉਹ ਵਿਦੇਸ਼ਾਂ 'ਚ ਰੁਲਦੇ ਰੁਲਦੇ ਮਰ ਗਏ। ਕਿਸੇ ਪਟਿਆਲੇ ਵਾਲੇ ਦਾ ਰਾਜ ਭਾਗ ਸੀਗਾ, ਉਹਨਾਂ ਨੇ ਪਾਪੀਆਂ ਨੇ ਨਹੀਂ ਸਾਂਭਿਆ। ਜਿੰਨੇ ਵੀ ਸੀਗੇ ਹੋਰ ਫੌਜ ਦੇ ਵਿੱਚ, ਕਿੰਨੇ ਫੌਜ ਦੇ ਵਿੱਚ ਸੀ ਪੰਜਾਬੀ ਅੰਗਰੇਜ਼ਾਂ ਦੀ ਦੇ ਵਿੱਚ, ਉਹਨਾਂ ਨੇ ਕਿਸੇ ਨੇ ਸਾਂਭਣ ਦੀ ਜੁਰਤ ਨਹੀਂ ਕੀਤੀ, ਕਿਸੇ ਨੇ ਨਹੀਂ ਸਾਂਭਿਆ। ਰੁਲ ਰੁਲ ਕੇ ਉਹ ਵਿਦੇਸ਼ਾਂ 'ਚ ਮਰ ਗਏ ਨੇ, ਪਰ ਅੱਜ ਯਾਦ ਕਰਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਨੂੰ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀਗਾ, ਉਸ ਤੋਂ ਬਾਅਦ ਉਹਦੇ ਪਰਿਵਾਰ ਨੂੰ ਕਦੇ ਕਿਸੇ ਨੇ ਸਾਂਭਿਆ ਨਹੀਂ ਸਾਂਭਿਆ। ਇਹ ਪੰਜਾਬੀਆਂ ਦੀ ਬਹੁਤ ਹੀ ਵੱਡੀ ਕਹਿ ਦੋ ਜਿੱਤ ਆ ਜਾਂ ਫਿੱਟੇ ਲਾਹਣਤ ਆ ਕਿ ਅੱਜ ਪਟਿਆਲੇ ਵਾਲੇ ਰਾਜਿਆਂ ਦੇ ਝੰਡੇ ਨੂੰ ਚੱਕ ਕੇ ਗੁਰਦੁਆਰਿਆਂ ਤੇ ਬੇਵਕੂਫ ਚੜਾਈ ਫਿਰਦੇ ਨੇ, ਕਹਿੰਦੇ ਨੇ ਸਾਡੇ ਗੁਰੂਆਂ ਦਾ ਝੰਡਾ। ਇਹਨਾਂ ਨੂੰ ਹਜ਼ਾਰਾਂ ਲੱਖਾਂ ਬੇਰੀ ਪੁੱਛ ਚੁੱਕੇ ਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਝੰਡਾ ਹੈ, ਪਰ ਨਹੀਂ, ਇਹਨਾਂ ਕੋਲੇ ਕਿਸੇ ਕੋਲੇ ਕੋਈ ਜਵਾਬ ਨਹੀਂ। ਜਿੰਨੇ ਦੁਨੀਆ ਤੇ ਗੁਰਦੁਆਰੇ ਨੇ, ਆਹ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ, ਆਹ ਇਹਦੇ ਤੇ ਲਿਖਿਆ ਹੋਇਆ ਖਾਲਸਾ ਰਾਜ। ਇਹਨਾਂ ਹਰਾਮੀਆਂ ਦਾ ਕਿਹੜਾ ਖਾਲਸਾ ਰਾਜ ਸੀ ਪਟਿਆਲੇ ਵਾਲਿਆਂ ਦਾ? ਇਹ ਇਹਨਾਂ ਦਾ ਕੋਈ ਖਾਲਸਾ ਰਾਜ ਨਹੀਂ ਸੀ। ਇਹਨਾਂ ਨੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਉਜਾੜਿਆ। ਇਹਨਾਂ ਦਾ ਕਿਹੜਾ ਸੀ? ਆਹ ਜਿਹੜਾ ਲੋਗੋ ਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹ ਝੰਡਾ ਵੀ ਪਟਿਆਲੇ ਵਾਲੇ ਕੰਜਰਾਂ ਦਾ, ਜਿਹੜਾ ਆਹ ਗੁਰਦੁਆਰਿਆਂ ਤੇ ਚੜਿਆ ਹੋਇਆ, ਅਸੀਂ ਕ੍ਰਾਸ ਮਾਰਿਆ ਹੋਇਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਆਹ, ਜੋ ਅੱਜ ਗੁਰਦੁਆਰਿਆਂ 'ਚ ਨਹੀਂ ਹੈਗਾ।
ਆਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਆ, ਦੇਖੋ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਅਕਾਲ ਤਖਤ ਸਾਹਿਬ ਤੇ ਚੜਿਆ ਹੋਇਆ ਸੀ। ਅੱਜ ਗੁਰਦੁਆਰਿਆਂ ਤੇ ਨਹੀਂ ਹੈਗਾ। ਅੱਜ ਗੁਰਦੁਆਰਿਆਂ ਤੇ ਕੀ ਆ? ਪਟਿਆਲੇ ਵਾਲੇ ਕੰਜਰਾਂ ਦਾ ਝੰਡਾ। ਇਹ ਨੇ ਪੰਜਾਬੀ, ਪੰਜਾਬੀਆਂ ਦੀ ਪਹਿਚਾਨ ਦੱਸੀ ਹੈ ਕਿ ਇਹਨਾਂ ਨੇ ਗੁਰੂਆਂ ਦਾ ਨਿਸ਼ਾਨ ਸਾਹਿਬ ਵੀ ਗਵਾ ਦਿੱਤਾ, ਖੰਡਾ ਵੀ ਗਵਾ ਦਿੱਤਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਗਵਾ ਦਿੱਤਾ। ਭਾਵੇਂ ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ, ਸੌਰੀ ਕਿਹਾ ਜਾਂਦਾ ਕਿ ਜੱਬਲੀਆਂ ਜਿੰਨੀਆਂ ਮਰਜ਼ੀ ਮਾਰੀ ਜਾਣ, ਪਰ ਕੀ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਨਿਸ਼ਾਨ ਸਾਹਿਬ ਆ ਇਹ ਗੁਰਦੁਆਰਿਆਂ ਤੇ ਚੜਾਉਣਗੇ? ਕੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਖੰਡਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਇਸ ਤਰ੍ਹਾਂ ਦਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਗੇ, ਜਾਂ ਆਹੀ ਪਟਿਆਲੇ ਵਾਲਿਆਂ ਦਾ ਲੋਗੋ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹਦੇ ਨਾਲ ਅੰਮ੍ਰਿਤ ਤਿਆਰ ਕਰਕੇ ਛਕਾਉਣਗੇ ਤੇ ਕੁਰਹਿਤਾਂ ਦੱਸਣਗੇ ਪਟਿਆਲੇ ਵਾਲੇ ਕੰਜਰਾਂ ਦੀਆਂ ਜੋ ਲਿਖੀਆਂ ਹੋਈਆਂ ਨੇ? ਕੀ ਉਹੀ ਰਹਿਤਾਂ ਨੂੰ ਦੁਬਾਰਾ ਤੋਂ ਲਾਗੂ ਕਰਨਗੇ? ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਸਿਰਫ ਦਿਨ ਦਿਹਾੜੇ ਮਨਾ ਕੇ, ਸੈਚਰਡੇ ਸੰਡੇ ਮਨਾ ਕੇ, ਆਪਣਾ ਲੰਗਰ ਖਾ ਕੇ ਬਸ ਆਹੀ ਕੁਛ ਪੱਲੇ ਰਹਿ ਗਿਆ। ਹਾਏ ਹਾਏ ਕਰਦੇ ਨੇ, ਤੋਬਾ ਤੋਬਾ ਕਰਦੇ ਨੇ। ਇਹ ਇਹਨਾਂ ਦੇ ਹਾਲਾਤ ਨੇ। ਗੁਰੂ ਦੀ ਇਹ ਸੰਗਤੇ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇਹ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਅਕਾਲ ਤਖਤ ਦਾ ਜਿਹੜਾ ਅਖੌਤੀ ਜਥੇਦਾਰ ਆ ਰਘਵੀਰ ਆ, ਜਿਸ ਨੇ ਧੋਤੀਆਂ ਪਵਾਈਆਂ ਸੀ ਸਾਹਿਬਜ਼ਾਦਿਆਂ ਦੇ ਅਨੰਦਪੁਰ ਸਾਹਿਬ, ਉਹਨੂੰ ਵੀ ਕਹੋ ਕਿ ਭਾਈ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਚੜਾ। ਪਹਿਲਾਂ ਚੜੇ ਹੁੰਦੇ ਸੀ, ਪਹਿਲਾਂ ਚੜੇ ਹੁੰਦੇ ਸੀ, ਉਹਨਾਂ ਨੂੰ ਪਤਾ ਕਿ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਉੱਨੀ ਸੌ ਤੀਹ ਤੋਂ ਪਹਿਲਾਂ ਝੂਲਦੇ ਹੁੰਦੇ ਸੀ। ਮਾਸਟਰ ਤਾਰਾ ਚੰਦ ਨੇ ਤੇ ਮਜੀਠੀਆ ਨੇ ਇਹ ਤਾਰੇ ਤੇ ਪਟਿਆਲੇ ਵਾਲੇ ਕੰਜਰਾਂ ਨੇ ਤਾਰ ਕੇ ਆਹ ਚੜਾ ਦਿੱਤੇ। ਤਾਰਨ ਦਾ ਕਾਰਨ ਵੀ ਇਹ ਸੀ ਕਿ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਨਿਸ਼ਾਨ ਸਾਹਿਬ ਸੀ ਇਹ ਸੇਧ ਦਿੰਦਾ ਸੀ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਕੇ ਤੁਸੀਂ ਸ਼ਸਤਰਧਾਰੀ ਹੋ ਕੇ ਰਹਿਣਾ। ਇਹੀ ਨਿਸ਼ਾਨ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਲੈ ਕੇ ਚੱਲਦੇ ਸੀ। ਇਹੀ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨਾਲ ਜਦ ਚੌਦਾਂ ਜੰਗਾਂ ਲੜੀਆਂ ਉਸ ਸਮੇਂ ਉਹਨਾਂ ਦੇ ਕੋਲੇ ਸੀ। ਇਹ ਸਾਡਾ ਨਿਸ਼ਾਨ ਸਾਹਿਬ ਸੀ, ਪਰ ਅੱਜ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਗੁਰਦੁਆਰਿਆਂ ਤੇ ਚੜ ਗਿਆ। ਗੁਰੂ ਦੀ ਇਹ ਸੰਗਤੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।